चांद को चांदनी मुबारक, आसमां को सितारे मुबारक और हमारी तरफ से सबसे पहले आपको नया साल मुबारक। Happy new year 2025।
ਸਰਪੰਚ ਸਾਹਿਬ, ਨਵੇਂ ਸਾਲ ਦੇ ਸ਼ੁਭ ਦਿਹਾੜੇ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਰਣਜੀਤ ਕੌਰ, ਪਰਸੋਂ ਕਾ ਪਿੰਡ ਤੋਂ ਸਰਪੰਚ ਬਣੀ ਹਾਂ ਤੇ ਮੈਂ ਆਪਣੇ ਪਿੰਡ ਨਾਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਨਵੇਂ ਸਾਲ ਦੀ ਤੇ ਵਾਹਿਗੁਰੂ ਚਲੋ ਸਭ ਨੂੰ ਚੜ੍ਹਦੀ ਕਲਾ ਵਿੱਚ ਬਖਸ਼ੇ, ਸੱਚੇ ਪਾਤਸ਼ਾਹ ਕਿਰਪਾ ਕਰਕੇ ਰੱਖੇ ਉਹਨਾਂ ਤੇ।
ਜੀ। ਸਰਪੰਚ ਸਾਹਿਬ, ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਨੌਜਵਾਨਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਮਿਹਨਤ ਕਰੋ, ਪੜ੍ਹਾਈ ਆਪਣੀ ਕਰੋ ਤੇ ਖੇਡਾਂ ਵਾਲੇ ਪਾਸੇ ਲੱਗੋ ਤੇ ਆਪਣੇ ਮਾੜੀ ਸੰਗਤ ਵਿੱਚ ਨਾ ਪਵੋ। ਤੇ ਇਹ ਚਲੋ ਤੁਹਾਨੂੰ ਜੇ ਸਰਕਾਰ ਨੇ ਇੰਨੀਆਂ ਨੌਕਰੀਆਂ ਬਖਸ਼ੀਆਂ ਤੇ ਚਲੋ ਨੌਕਰੀਆਂ ਤੁਹਾਨੂੰ ਦੇਣ ਡੇ ਨੇ ਤਾਂ ਤੁਸੀਂ ਨੌਕਰੀਆਂ ਕਰੋ ਲਾਵੋ ਤੇ ਆਪਣੇ ਪਿੰਡ ਦਾ ਨਾਂ ਰੋਸ਼ਨ ਕਰੋ ਜੀ। ਤੇ ਨਵੇਂ ਸਾਲ ਦੀ ਫੇਰ ਲੱਖ ਲੱਖ ਵਧਾਈ ਹੋਏ ਨਾਕਾ ਆਪਣੇ ਪਿੰਡ ਵਾਲਿਆਂ ਨੂੰ ਵੀ ਤੇ ਸਾਰੀ ਸੰਗਤ ਨੂੰ ਵੀ, ਪੂਰੇ ਦੇਸ਼ ਵਾਸੀਆਂ ਨੂੰ ਵੀ, ਤੇ ਵਾਹਿਗੁਰੂ ਸਭ ਦੇ ਵਾਸਤੇ ਚੜ੍ਹਦੀ ਕਲਾ ਵਿੱਚ ਰੱਖੇ।